ਹਿਮਾਲਿਆ ਪਰਬਤ ਦੀਆਂ ਉੱਚੀਆਂ ਉੱਚੀਆਂ ਚੋਟੀਆਂ ਦੇ ਵਿੱਚ ਮੌਜੂਦ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਤਪ ਸਥਾਨ, ਜਿਸ ਦਾ ਜ਼ਿਕਰ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਰਚਨਾ ਬਚਿੱਤਰ ਨਾਟਕ ਵਿੱਚ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਪੁਰਾਤਨ ਨਾਮ ਸੀ ਦੁਸ਼ਟ ਦਮਨ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਨੂੰ ਲੈ ਕੇ ਜਾ ਰਹੇ ਹਾਂ ਗੁਰੂ ਪਾਤਸ਼ਾਹ ਜੀ ਦੇ ਉਸ ਪੁਰਾਤਨ ਸਥਾਨ ਦੇ ਦਰਸ਼ਨ ਕਰਵਾਉਣ ਵਾਸਤੇ, ਜਿਸ ਬਾਰੇ ਕਲਗੀਧਰ ਪਾਤਸ਼ਾਹ ਜੀ ਨੇ ਖੁਦ ਆਪਣੀ ਸਵੈ ਜੀਵਨੀ ਵਿੱਚ ਅੰਕਿਤ ਕੀਤਾ ਹੈ। ਕਿੰਨੀ ਮੁਸ਼ਕਲ ਹੈ ਇਸ ਦੀ ਚੜ੍ਹਾਈ, ਕਿਵੇਂ ਕਿਵੇਂ ਤੁਸੀਂ ਬਰਫ਼ ਦੇ ਗਲੇਸ਼ੀਅਰ ਪਾਰ ਕਰਦੇ ਹੋ ਅਤੇ ਕਿਸ ਤਰ੍ਹਾਂ ਤੁਸੀਂ ਇਸ ਸਥਾਨ ਤੇ ਜਾ ਸਕਦੇ ਹੋ। ਜੁੜੇ ਰਹੋ Sarwan Singh Nirwair Khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਆਪ ਦਰਸ਼ਨ ਕਰੋ ਅਤੇ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਵੀ ਦਰਸ਼ਨ ਕਰਵਾ ਕੇ ਲਾਹਾ ਪ੍ਰਾਪਤ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪ ਜੀ ਨੇ ਇਸ ਤੋਂ ਪਹਿਲਾਂ ਦੋ ਪਾਰਟ ਦੇਖੇ ਹਨ, ਜੋ ਕਿ ਲੁਧਿਆਣੇ ਤੋਂ ਚੱਲ ਕੇ gobindghat ਅਤੇ gobindghat ਤੋਂ ਪੈਦਲ ਯਾਤਰਾ ਦਾ ਸਫ਼ਰ ਕੀਤਾ ਹੈ ਗੋਬਿੰਦ ਧਾਮ ਤੱਕ ਦਾ। ਆਪ ਜੀ ਨੇ ਰਸਤੇ ਦੇ ਹਰ ਰੰਗ, ਰਸ ਅਤੇ ਸੰਗਤਾਂ ਦੇ ਠਾਠਾਂ ਮਾਰਦੇ ਸਮੁੰਦਰ ਨੂੰ ਦਰਸ਼ਨ ਕੀਤਾ ਹੈ। ਹੁਣ ਆਪ ਜੀ ਇਸ ਭਾਗ ਵਿੱਚ ਇਸ ਤੋਂ ਅਗਲੇ ਸਫ਼ਰ ਦੇ ਦਰਸ਼ਨ ਕਰੋ। gobindghat ਤੋਂ ਗੋਬਿੰਦ ਧਾਮ ਦਾ ਤੇਰਾਂ ਮੀਲ ਦਾ ਸਫ਼ਰ ਤੋਂ ਬਾਅਦ ਸੰਗਤਾਂ ਵਿਸ਼ਰਾਮ ਕਰਦੀਆਂ ਹਨ ਗੋਬਿੰਦ ਧਾਮ ਦੇ ਗੁਰਦੁਆਰੇ ਵਿਖੇ ਅਤੇ ਸਵੇਰ ਹੁੰਦੇ ਸਾਰ ਇਸ਼ਨਾਨ ਪਾਣੀ ਕਰਕੇ ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹੋਏ ਇੱਥੋਂ ਫਿਰ hemkunt sahib ਦੀ ਯਾਤਰਾ ਵਾਸਤੇ ਅਗਲੇ ਚਾਲੇ ਪਾਉਂਦੀਆਂ ਹਨ। ਇੱਥੇ ਠੰਡ ਕਾਫੀ ਹੈ ਅਤੇ ਅਗਲੇ ਸਫ਼ਰ ਵਾਸਤੇ ਚੜ੍ਹਾਈ ਵੀ ਕਾਫੀ ਹੈ, ਤੋਂ ਕੁਝ ਸੰਗਤਾਂ ਇੱਥੋਂ ਨਗਰ ਤੋਂ ਬਾਹਰ ਨਿਕਲ ਕੇ ਝਰਨੇ ਦੇ ਕੋਲੋਂ ਘੋੜੇ ਜਾਂ ਪਿੱਠੂ ਕਰ ਲੈਂਦੇ ਹਨ, ਕਿਉਂਕਿ ਉੱਪਰਲੀ ਚੜ੍ਹਾਈ ਦਾ ਸਫ਼ਰ ਜੋ ਹੈ ਤਿੱਖਾ ਹੋਣ ਕਰਕੇ ਬਜ਼ੁਰਗ ਅਤੇ ਕਈ ਸੰਗਤਾਂ ਨਹੀਂ ਚੱਲ ਸਕਦੀਆਂ। ਇਸ ਕਰਕੇ ਇੱਥੋਂ ਉਹਨਾਂ ਨੂੰ ਸਫ਼ਰ ਵਾਸਤੇ ਸਾਧਨ ਮਿਲ ਜਾਂਦਾ ਹੈ। ਬਾਕੀ ਸੰਗਤਾਂ ਦਾ ਠਾਠਾਂ ਮਾਰਦਾ ਸਮੁੰਦਰ ਗੁਰੂ ਪਿਆਰ ਵਿੱਚ ਇੱਥੋਂ ਪੈਦਲ ਹੀ ਅੱਗੇ ਵੱਧ ਜਾਂਦਾ ਹੈ। ਸੰਗਤਾਂ ਦੇ ਕੋਲ ਸੋਟੀਆਂ ਹੁੰਦੀਆਂ ਹਨ ਜੋ ਕਿ ਉਹਨਾਂ ਨੂੰ ਸਪੋਰਟ ਦਿੰਦੀਆਂ ਹਨ ਪਹਾੜੀ ਇਲਾਕੇ ਵਿੱਚ ਚੱਲਣ ਵਾਸਤੇ ਅਤੇ ਗੁਰੂ ਪਿਆਰ ਵਿੱਚ ਸੰਗਤਾਂ waheguru waheguru ਕਰਦੀਆਂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਨਾਮ ਉਚਾਰਨ ਕਰਦੀਆਂ, ਕਈ ਚੌਪਈ ਸਾਹਿਬ ਜੀ ਦੇ ਪਾਠ ਉਚਾਰਨ ਕਰਦੀਆਂ ਹੋਈਆਂ ਇੱਥੋਂ ਅੱਗੇ ਵਧਦੀਆਂ ਜਾਂਦੀਆਂ ਹਨ। ਕੁਦਰਤ ਦੇ ਦਿਲਕਸ਼ ਨਜ਼ਾਰੇ ਜੋ ਕਿ ਸਭ ਤੋਂ ਪਹਿਲਾਂ ਹੀ ਸਾਨੂੰ ਦਿਖਦਾ ਹੈ ਇੱਥੇ ਬੜਾ ਮਨਮੋਹਕ ਝਰਨਾ, ਜੋ ਕਿ hemkunt sahib ਦੀ ਝੀਲ ਤੋਂ ਆ ਕੇ ਇਸ ਜਗ੍ਹਾ ਦੇ ਉੱਤੇ ਧਾਮ ਦੇ ਕੋਲੋਂ ਦੀ ਲੰਘਦਾ ਹੋਇਆ ਹੇਠਾਂ ਵਗ ਜਾਂਦਾ ਹੈ, ਜੋ ਕਿ ਗੰਗਾ ਨਦੀ ਦੇ ਵਿੱਚ ਮਿਲਦਾ ਹੈ। ਆਸ-ਪਾਸ ਜੰਗਲਾਂ ਦੇ ਵਿੱਚੋਂ ਦੀ ਟੇਢੇ ਮੇਢੇ ਰਸਤੇ ਸੰਗਤਾਂ ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਤੁਰਦੀਆਂ ਹੋਈਆਂ ਸਾਰਾ ਪੈਂਡਾ ਤੈਅ ਕਰਦੀਆਂ ਹਨ।
ਗੋਬਿੰਦ ਧਾਮ ਤੋਂ ਹੀ hemkunt sahib ਪਰਬਤ ਦਾ ਕਿਨਾਰਾ ਸ਼ੁਰੂ ਹੋ ਜਾਂਦਾ ਹੈ, ਜੋ ਕਿ ਕਾਫੀ ਉਚਾਈ ਦੇ ਉੱਤੇ। ਹੇਮਕੁੰਟ ਦੀ ਝੀਲ ਸੱਤ ਚੋਟੀਆਂ ਦੇ ਨਾਲ ਘਿਰੀ ਹੋਈ ਹੈ। ਹਰ ਚੋਟੀ ਦੇ ਉੱਤੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਨਿਸ਼ਾਨ ਸਾਹਿਬ ਝੂਲਦਾ ਹੈ। ਮਹਾਰਾਜ ਨੇ ਆਪ ਹੀ ਬਾਣੀ ਵਿੱਚ ਦਰਜ ਕੀਤਾ ਹੈ, ਹੇਮਕੁੰਟ ਪਰਬਤ ਹੈ ਜਹਾਂ ਸਪਤ ਸਰਿੰਗ ਸ਼ੋਭਤ ਹੈ ਤਹਾਂ। hemkunt sahib ਉਸ ਜਗ੍ਹਾ ਨੂੰ ਕਿਹਾ ਜਾਂਦਾ ਹੈ ਜਿੱਥੇ ਕਿ ਝੀਲ ਸੱਤਾਂ ਚੋਟੀਆਂ ਦੇ ਨਾਲ ਘਿਰੀ ਹੋਈ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਸ ਜਗ੍ਹਾ ਝੀਲ ਦੇ ਕਿਨਾਰੇ ਤੇ ਬੈਠ ਕੇ ਬੇਅੰਤ ਸਾਲ ਤਪ ਕੀਤਾ ਸੀ ਅਤੇ ਗੁਰੂ ਸਾਹਿਬ ਜੀ ਦਾ ਉਸ ਸਮੇਂ ਨਾਮ ਸੀ ਦੁਸ਼ਟ ਦਮਨ ਸਾਹਿਬ। ਤਿੱਖੀ ਚੜ੍ਹਾਈ ਚੜ੍ਹਦੇ ਹੋਈਆਂ ਸੰਗਤਾਂ ਹੌਲੀ ਹੌਲੀ ਹੇਮਕੁੰਟ ਝੀਲ ਵੱਲ ਨੂੰ ਵੱਧਦੀਆਂ ਹਨ ਅਤੇ ਚੜ੍ਹਾਈ ਚੜ੍ਹਨ ਦੇ ਨਾਲ ਨਾਲ ਸੰਗਤਾਂ ਆਸ-ਪਾਸ ਦਾ ਜੋ ਇਲਾਕਾ ਦੇਖਦੀਆਂ ਹਨ, ਖੂਬਸੂਰਤ ਨਜ਼ਾਰੇ ਦੇਖਦੀਆਂ ਹਨ, ਤਾਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤੇ ਬਿਨਾਂ ਨਹੀਂ ਰਹਿ ਸਕਦੀਆਂ, ਕਿਉਂਕਿ ਦਿਲਕਸ਼ ਨਜ਼ਾਰੇ ਜੋ ਹੈ ਆਪ ਜੀ ਦਾ ਮਨ ਮੋਹ ਲੈਂਦੇ ਹਨ। ਹੌਲੀ ਹੌਲੀ ਸੰਗਤਾਂ ਜਿਉਂ-ਜਿਉਂ ਅੱਗੇ ਵੱਧਦੀਆਂ ਹਨ, ਜਿਨ੍ਹਾਂ ਸੰਗਤਾਂ ਨੂੰ ਰਸਤੇ ਦੇ ਵਿੱਚ ਕੁਛ ਛਕਣ ਦੀ ਲੋੜ ਪੈਂਦੀ ਹੈ ਤਾਂ ਛੋਟੇ ਛੋਟੇ ਢਾਬੇ ਬਣੇ ਹੁੰਦੇ ਹਨ, ਸੰਗਤਾਂ ਚਾਹ ਪੀਂਦੀਆਂ ਹਨ, ਪਰਾਂਠੇ ਛਕਦੀਆਂ ਹਨ ਅਤੇ ਅੱਗੇ ਚਾਲੇ ਪਾ ਲੈਂਦੀਆਂ ਹਨ। ਇਹ ਜੋ ਚੜ੍ਹਾਈ ਹੈ ਇਹ ਤਿੱਖੀ ਹੋਣ ਕਰਕੇ ਇੱਥੇ ਸਾਹ ਜ਼ਿਆਦਾ ਚੜ੍ਹਦਾ ਹੈ ਅਤੇ ਸੰਗਤਾਂ ਆਪਣੇ ਨਾਲ ਗਲੂਕੋਜ਼ ਅਤੇ ਹੋਰ ਲੋੜਵੰਦ ਸਮਾਨ ਲੈ ਕੇ ਚੱਲਦੀਆਂ ਹਨ। ਤਕਰੀਬਨ ਦੋ ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਇੱਥੇ ਹਰਿਆਵਲੀ ਤਕਰੀਬਨ ਨਾ ਮਾਤਰ ਹੋ ਜਾਂਦੀ ਹੈ, ਜੰਗਲ ਖਤਮ ਹੋ ਜਾਂਦੇ ਹਨ, ਹੁਣ ਸਿਰਫ ਪੱਥਰ ਹੀ ਪੱਥਰ ਦਿਖਦੇ ਹਨ ਅਤੇ ਦੂਰ ਦੂਰ ਪਹਾੜਾਂ ਦੇ ਵਿੱਚ ਬਰਫ਼ ਦਾ ਨਜ਼ਾਰਾ ਨਜ਼ਰ ਆਉਂਦਾ ਹੈ। ਗ੍ਰੀਨ ਲੈਵਲ ਘੱਟ ਹੋਣ ਕਰਕੇ ਇੱਥੇ ਆਕਸੀਜਨ ਘੱਟ ਹੋ ਜਾਂਦੀ ਹੈ। ਬਹੁਤ ਸਾਰੀਆਂ ਸੰਗਤਾਂ ਨੂੰ ਇਸ ਸਫ਼ਰ ਦੇ ਵਿੱਚ ਇਸ ਤੋਂ ਬਾਅਦ ਆਕਸੀਜਨ ਘਾਟ ਹੋਣ ਕਰਕੇ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਰਸਤੇ ਵਿੱਚ ਤਕਰੀਬਨ ਤਿੰਨ ਕਿਲੋਮੀਟਰ ਤੱਕ ਹੀ ਘੋੜੇ ਆਉਂਦੇ ਹਨ ਅਤੇ ਇੱਥੋਂ ਸੰਗਤਾਂ ਚਾਹੇ ਕੋਈ ਵੀ ਹਨ, ਉਹ ਸਾਰੀਆਂ ਪੈਦਲ ਹੀ ਚੱਲ ਕੇ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਪਹੁੰਚਦੀਆਂ ਹਨ। ਇਹ ਜਗ੍ਹਾ ਹੈ ਗੋਬਿੰਦ ਘਾਟ ਤੋਂ ਤਿੰਨ ਕਿਲੋਮੀਟਰ ਤੋਂ ਬਾਅਦ, ਜਿੱਥੇ ਗਲੇਸ਼ੀਅਰ ਸ਼ੁਰੂ ਹੁੰਦਾ ਹੈ ਅਤੇ ਦੂਰੋਂ ਹੀ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਦਾ ਨਿਸ਼ਾਨ ਸਾਹਿਬ ਜਦੋਂ ਝੂਲਦਾ ਨਜ਼ਰ ਆਉਂਦਾ ਹੈ ਤੇ ਸੰਗਤਾਂ ਵੱਲੋਂ ਬੇਅੰਤ ਜੈਕਾਰਿਆਂ ਦੀ ਗੂੰਜ ਦੇ ਨਾਲ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਬਰਫ਼ ਦੇ ਗਲੇਸ਼ੀਅਰ ਦੀ ਜਗ੍ਹਾ ਤੋਂ ਸੰਗਤਾਂ ਨੇ ਧਿਆਨ ਨਾਲ ਗੁਜ਼ਰਨਾ ਹੈ, ਕਿਉਂਕਿ ਬਹੁਤ ਸਾਰੀ ਬਰਫ਼ ਦਾ ਬਣਿਆ ਹੋਇਆ ਇਹ ਵੱਡਾ ਸਾਰਾ ਗਲੇਸ਼ੀਅਰ ਹੈ ਜਿਸ ਦੇ ਥੱਲੇ ਪਾਣੀ ਚੱਲਦਾ ਹੈ ਤੇ ਜਦੋਂ ਸੰਗਤਾਂ ਪੈਦਲ ਚੱਲਦੀਆਂ ਹਨ ਤੇ ਰਸਤੇ ਵਿੱਚ ਸੰਗਤਾਂ ਨੂੰ ਵੀ ਚੱਲਦਿਆਂ ਹੋਇਆਂ ਸੰਗਤਾਂ ਦੇ ਪੈਰਾਂ ਵਿੱਚ ਵੀ ਠੰਡਾ ਪਾਣੀ ਚੱਲਦਾ ਹੈ, ਜੋ ਕਿ ਕਿਸੇ ਕਈਆਂ ਸੰਗਤਾਂ ਦੇ ਬੂਟਾਂ ਦੇ ਵਿੱਚ ਵੀ ਵੜ ਜਾਂਦਾ ਹੈ। ਸੰਗਤਾਂ ਨੇ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਹਨ ਕਿ ਤੁਹਾਡੇ ਪੈਰ ਜਾਂ ਬੂਟ ਗਿੱਲੇ ਨਾ ਹੋਣ, ਆਪ ਸੁੱਕੇ ਸੁੱਕੇ ਹੀ ਗੁਰੂ ਸਾਹਿਬ ਜੀ ਦੀ ਇਸ ਯਾਤਰਾ ਦੇ ਵਿੱਚ ਚਾਲੇ ਪਾ ਸਕੋ, ਕਿਉਂਕਿ ਬਰਫ਼ ਦੇ ਪਾਣੀ ਨਾਲ ਅਗਰ ਤੁਹਾਡੇ ਪੈਰ ਗਿੱਲੇ ਹੋ ਜਾਂਦੇ ਹਨ, ਜਰਾਬਾਂ ਗਿੱਲੀਆਂ ਹੋ ਜਾਂਦੀਆਂ ਹਨ, ਬੂਟਾਂ 'ਚ ਪਾਣੀ ਪੈ ਜਾਂਦਾ ਹੈ ਤਾਂ ਤੁਹਾਨੂੰ ਚੱਲਣ ਵਿੱਚ ਕਾਫੀ ਮੁਸ਼ਕਲ ਆਵੇਗੀ, ਜਿਸ ਦੇ ਨਾਲ ਤੁਹਾਨੂੰ ਚੱਲਦਿਆਂ ਹੋਇਆਂ ਤੁਹਾਡੇ ਪੈਰ ਛਿੱਲੇ ਜਾ ਸਕਦੇ ਹਨ ਅਤੇ ਤੁਹਾਨੂੰ ਤੁਰਨਾ ਮੁਸ਼ਕਲ ਹੋ ਸਕਦਾ ਹੈ। ਸੰਗਤਾਂ ਨੇ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਹੈ। ਬਰਫ਼ ਦੇ ਗਲੇਸ਼ੀਅਰ ਦੇ ਕੋਲ ਸੰਗਤਾਂ ਦੀ ਸੇਵਾ ਵਾਸਤੇ, ਸੰਗਤਾਂ ਨੂੰ ਲੰਘਾਉਣ ਵਾਸਤੇ gurdwara ਸਾਹਿਬ ਵੱਲੋਂ ਲੱਗੇ ਹੋਏ ਸੇਵਾਦਾਰ ਅਤੇ ਕੁਛ ਆਰਮੀ ਦੇ ਪਰਸਨ ਉਸ ਜਗ੍ਹਾ 'ਤੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਣਗੇ, ਜੋ ਕਿ ਆਪ ਜੀ ਨੂੰ ਬਰਫ਼ ਦੇ ਉੱਤੋਂ ਦੀ ਲੰਘਣਾ ਦੱਸਣਗੇ ਅਤੇ ਆਪ ਜੀ ਨੂੰ ਸਹੀ ਤਰੀਕੇ ਦੇ ਨਾਲ ਇਸ ਗਲੇਸ਼ੀਅਰ ਤੋਂ ਪਾਰ ਲੰਘਾਉਣਗੇ। ਥੋੜ੍ਹਾ ਜਿਹਾ ਅੱਗੇ ਵਧਣ ਤੋਂ ਬਾਅਦ ਬਰਫ਼ ਦਾ ਤਿੱਖਾ ਰਸਤਾ ਆਉਂਦਾ ਹੈ, ਜਿੱਥੇ ਕਿ ਬਰਫ਼ ਦੀਆਂ ਪੌੜੀਆਂ ਵੀ ਬਣੀਆਂ ਹੁੰਦੀਆਂ ਹਨ ਅਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਪੌੜੀਆਂ ਦੇ ਉੱਤੋਂ ਬੜੇ ਆਰਾਮ ਦੇ ਨਾਲ ਨਿਕਲਣਾ ਹੈ, ਕਿਉਂਕਿ ਬਰਫ਼ ਦਾ ਕੋਈ ਪਤਾ ਨਹੀਂ ਹੁੰਦਾ ਕਿਸ ਸਮੇਂ ਤਿਲਕ ਜਾਵੇ ਅਤੇ ਜਿਸ ਨਾਲ ਕਈ ਸੰਗਤਾਂ ਨੂੰ ਸੱਟ ਲੱਗ ਜਾਂਦੀ ਹੈ, ਸੰਗਤਾਂ ਮੁਸ਼ਕਲ ਵਿੱਚ ਆ ਜਾਂਦੀਆਂ ਹਨ। ਬਰਫ਼ ਦੇ ਗਲੇਸ਼ੀਅਰ ਨਿਕਲਣ ਤੋਂ ਬਾਅਦ ਜਿਸ ਸਮੇਂ ਆਪ ਜੀ ਦਾ ਸਾਹਮਣਾ ਬਹੁਤ ਵੱਡੇ ਝਰਨੇ ਦੇ ਨਾਲ ਹੁੰਦਾ ਹੈ, ਉਹ ਝਰਨਾ ਸ੍ਰੀ ਹੇਮਕੁੰਟ ਸਾਹਿਬ ਦੀ ਝੀਲ ਤੋਂ ਆਉਂਦਾ ਹੈ ਅਤੇ ਛੋਟੇ ਜਿਹੇ ਪੁਲ ਤੋਂ ਉੱਪਰੋਂ ਦੀ ਤੁਸੀਂ ਲੰਘਣਾ ਹੁੰਦਾ ਹੈ। ਝਰਨੇ ਦਾ ਸ਼ੋਰ ਤੁਹਾਨੂੰ ਮੰਤਰ ਮੁਗਧ ਕਰਦਾ ਹੈ, ਦੂਰ ਦੂਰ ਤੱਕ ਬਰਫ਼ ਹੀ ਬਰਫ਼ ਨਜ਼ਰ ਆਉਂਦੀ ਹੈ। ਇਹ ਨਜ਼ਾਰਾ ਅੱਖਾਂ ਵਿੱਚ ਕੈਦ ਕਰਕੇ ਸੰਗਤਾਂ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੀਆਂ ਹਨ। ਥੋੜ੍ਹਾ ਜਿਹਾ ਅੱਗੇ ਵਧਣ ਤੋਂ ਬਾਅਦ ਇੱਥੋਂ hemkunt sahib ਵਾਸਤੇ ਦੋ ਰਸਤੇ ਸ਼ੁਰੂ ਹੁੰਦੇ ਹਨ। ਗੁਰੂ ਪਿਆਰੀ ਸਾਧ ਸੰਗਤ, ਜਿਹੜੀਆਂ ਸੰਗਤਾਂ ਪੌੜੀਆਂ ਚੜ੍ਹ ਸਕਦੀਆਂ ਹਨ ਉਹ ਪੌੜੀਆਂ ਦੇ ਰਸਤੇ ਚੱਲ ਜਾਂਦੇ ਹਨ ਅਤੇ ਜਿਨ੍ਹਾਂ ਨੇ ਪੈਦਲ ਚੱਲਣਾ ਹੈ ਉਹਨਾਂ ਨੂੰ ਤਕਰੀਬਨ ਇੱਥੋਂ ਤਿੰਨ ਕਿਲੋਮੀਟਰ ਦਾ ਸਫ਼ਰ ਟੇਢਾ ਮੇਢੇ ਰਸਤੇ ਤੋਂ ਤੈਅ ਕਰਨਾ ਪੈਂਦਾ ਹੈ, ਬਰਫ਼ ਦੇ ਵਿੱਚੋਂ ਦੀ ਤੈਅ ਕਰਨਾ ਪੈਂਦਾ ਹੈ। ਜਿਹੜੀਆਂ ਸੰਗਤਾਂ ਤੇ ਹਿੰਮਤ ਮਾਰ ਕੇ ਪੌੜੀਆਂ ਚੜ੍ਹ ਸਕਦੀਆਂ ਹਨ ਉਹ ਤਕਰੀਬਨ ਗਿਆਰਾਂ ਕੁ ਸੌ ਪੌੜੀ ਹੈ ਅਤੇ ਉਹ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਸਦਕਾ ਕਈ ਸੰਗਤਾਂ ਬੜੇ ਆਰਾਮ ਨਾਲ ਚੜ੍ਹ ਜਾਂਦੀਆਂ ਹਨ। ਇਸ ਰਸਤੇ ਵਿੱਚ ਸਾਹ ਤਾਂ ਬਹੁਤ ਚੜ੍ਹਦਾ ਹੈ, ਕਿਉਂਕਿ ਦਸ ਬਾਰਾਂ ਪੌੜੀਆਂ ਚੜ੍ਹਨ ਤੋਂ ਬਾਅਦ ਸੰਗਤਾਂ ਰੁਕ ਜਾਂਦੀਆਂ ਹਨ। ਆਪ ਜੀ ਨੂੰ ਤਿੱਖੀ ਚੜ੍ਹਾਈ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਕਿ gurdwara ਹੇਮਕੁੰਟ ਸਾਹਿਬ ਵੱਲ ਨੂੰ ਜਾਂਦੀਆਂ ਹੋਈਆਂ ਪੌੜੀਆਂ ਤੋਂ ਲੈ ਕੇ ਤਕਰੀਬਨ ਪੰਜ ਤੋਂ ਛੇ ਹਜ਼ਾਰ ਫੁੱਟ ਥੱਲੇ ਡੂੰਘਾਈ ਨੂੰ ਗੋਬਿੰਦ ਧਾਮ ਤੱਕ ਦਾ ਦਰਸ਼ਨ ਕਰਵਾਉਂਦੀ ਹੈ। ਇੰਨੀ ਤਿੱਖੀ ਚੜ੍ਹਾਈ ਦੇ ਬਾਵਜੂਦ ਵੀ ਸੰਗਤਾਂ ਦਾ ਉਤਸ਼ਾਹ ਘੱਟ ਨਹੀਂ ਹੁੰਦਾ। ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਯਾਦ ਵਿੱਚ ਹੌਲੀ ਹੌਲੀ ਕਦਮ ਕਦਮ ਵਧਾਉਂਦੀਆਂ ਹੋਈਆਂ ਗੁਰੂ ਸਾਹਿਬ ਜੀ ਦੇ ਦਰਬਾਰ ਵੱਲ ਵਧਦੀਆਂ ਹਨ। ਇਸ ਜਗ੍ਹਾ ਤੋਂ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਨਿਸ਼ਾਨ ਸਾਹਿਬ ਝੂਲਦੇ ਜੋ ਨਜ਼ਰ ਆਉਂਦੇ ਹਨ ਤਾਂ ਮਨ ਨੂੰ ਤਸੱਲੀ ਹੁੰਦੀ ਹੈ, ਸੱਚੇ ਪਾਤਸ਼ਾਹ ਜੀ ਆਪ ਜੀ ਦਾ ਸ਼ੁਕਰਾਨਾ ਹੈ, ਆਪ ਜੀ ਇਸ ਪਵਿੱਤਰ ਧਰਤੀ 'ਤੇ ਲੈ ਕੇ ਆਏ ਹੋ।
ਅਤੇ ਸੋਹਣੇ ਦਰਸ਼ਨ ਦੀਦਾਰੇ ਬਖਸ਼ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਨਿਹਾਲ ਕਰਨਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸਾਂ ਕਰਦੇ, ਜੋਦੜੀਆਂ ਕਰਦੇ, ਜਿਹੜੀਆਂ ਸੰਗਤਾਂ ਤੇ ਪੌੜੀਆਂ ਵੱਲੋਂ ਚੱਲਦੀਆਂ ਹਨ ਉਹ ਜਲਦੀ ਪਹੁੰਚ ਜਾਂਦੀਆਂ ਹਨ ਤੇ ਜਿਹੜੀਆਂ ਸੰਗਤਾਂ ਪੈਦਲ ਰਸਤੇ ਤੋਂ ਘੁੰਮ ਕੇ ਆਉਂਦੀਆਂ ਹਨ ਉਹ ਵੀ ਥੋੜ੍ਹੀ ਦੇਰ ਤੱਕ ਪਹੁੰਚ ਜਾਂਦੀਆਂ ਹਨ। ਜਿਸ ਸਮੇਂ ਤੁਸੀਂ hemkunt sahib ਦੀ ਵੈਲੀ ਦੇ ਵਿੱਚ ਪ੍ਰਵੇਸ਼ ਕਰਦੇ ਹੋ ਤੇ ਤੁਹਾਨੂੰ ਜੋ ਦਿਲਕਸ਼ ਨਜ਼ਾਰਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੁੰਦਾ ਹੈ, ਰੂਹ ਕੰਬ ਜਾਂਦੀ ਹੈ। ਸੱਚਮੁੱਚ ਸਾਧ ਸੰਗਤ ਜੀ, ਜਿਸ ਸਮੇਂ ਤੁਸੀਂ ਪਹਿਲੀ ਝਲਕ ਦੇਖਦੇ ਹੋ ਇਤਿਹਾਸਕ gurdwara hemkunt sahib ਦੇ, ਤਾਂ ਮਨ ਗਦਗਦ ਹੋ ਉੱਠਦਾ ਹੈ। ਸ਼ੁਕਰਾਨੇ ਵਿੱਚ ਅੱਖਾਂ 'ਚੋਂ ਅੱਥਰੂ ਆ ਜਾਂਦੇ ਹਨ। ਸੱਚੇ ਪਾਤਸ਼ਾਹ ਜੀ, ਸ਼ੁਕਰ ਹੈ ਤੁਸੀਂ ਇਸ ਆਪ ਜੀ ਦੀ ਸੋਹਣੀ ਜਗ੍ਹਾ ਦੇ ਉੱਤੇ, ਇਸ ਸੋਹਣੇ ਸਥਾਨ ਤੇ ਆਪ ਜੀ ਆਪਣੇ ਇਸ ਤਪ ਸਥਾਨ ਦੇ ਦਰਸ਼ਨ ਕਰਵਾ ਰਹੇ ਹੋ। ਆਪ ਜੀ ਦਾ ਕੋਟਾਨ ਕੋਟਾਨ ਧੰਨਵਾਦ ਹੈ। ਤਿੱਖੀ ਅਤੇ ਮੁਸ਼ਕਲ ਚੜ੍ਹਾਈ ਦੇ ਬਾਵਜੂਦ, ਆਕਸੀਜਨ ਦੀ ਕਮੀ ਹੋਣ ਦੇ ਬਾਵਜੂਦ, ਸਾਰਾ ਦਿਨ ਚੱਲਣ ਤੋਂ ਬਾਅਦ, ਦੂਸਰੇ ਦਿਨ ਫਿਰ ਚੜ੍ਹਾਈ ਚੜ੍ਹਨ ਤੋਂ ਬਾਅਦ, ਥੱਕਣ ਤੋਂ ਬਾਅਦ ਜਦੋਂ ਤੁਸੀਂ ਹੇਮਕੁੰਟ ਸਾਹਿਬ ਜੀ ਦੇ ਝੀਲ ਦੇ ਕਿਨਾਰੇ ਪਹੁੰਚਦੇ ਹੋ ਤਾਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਹੱਥ ਜੁੜ ਜਾਂਦੇ ਹਨ। ਐਟੋਮੈਟਿਕਲੀ ਹੀ ਆਪ ਜੀ ਦਾ ਸਿਰ ਉਸ ਮਾਲਕ ਦੇ ਦਰ ਤੇ ਝੁਕ ਜਾਂਦਾ ਹੈ। ਬੇਅੰਤ ਸੰਗਤਾਂ ਨਮਸਕਾਰ ਕਰਨ ਤੋਂ ਬਾਅਦ ਝੀਲ ਦੇ ਕਿਨਾਰੇ ਆ ਜਾਂਦੀਆਂ ਹਨ। ਝੀਲ ਦੇ ਵਿੱਚ ਤਰਦੀ ਹੋਈ ਬਰਫ਼ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਸੰਗਤਾਂ ਤਿਆਰ ਹੋ ਜਾਂਦੀਆਂ ਹਨ। ਬੇਅੰਤ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਇਸ ਝੀਲ ਦੇ ਵਿੱਚ ਬੈਠ ਕੇ ਪਾਠ ਵੀ ਕਰਦੀਆਂ ਹਨ, ਕੋਈ ਮੂਲ ਮੰਤਰ ਕਰਦੀਆਂ ਹਨ, ਕੋਈ ਗੁਰ ਮੰਤਰ ਕਰਦੀਆਂ ਹਨ, ਕੋਈ ਚੌਪਈ ਸਾਹਿਬ ਦਾ ਪਾਠ ਕਰਦੇ ਹਨ। ਇਸ਼ਨਾਨ ਕਰਨ ਤੋਂ ਬਾਅਦ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਪ੍ਰਵੇਸ਼ ਕਰਦੀਆਂ ਹਨ। ਸਭ ਤੋਂ ਪਹਿਲਾਂ ਉਸ ਜਗ੍ਹਾ ਤੇ ਉੱਤੇ ਨਮਸਕਾਰ ਕਰਦੀਆਂ ਹਨ ਜੋ ਕਿ ਇਤਿਹਾਸਕ ਗੁਰਦੁਆਰੇ ਦੇ ਸਭ ਤੋਂ ਹੇਠਲੀ ਮੰਜ਼ਲ ਤੇ ਬਣਿਆ ਹੋਇਆ ਹੈ। ਉਹ ਇਤਿਹਾਸਕ ਸਥਾਨ ਹੈ ਜਿਸ ਜਗ੍ਹਾ ਤੇ ਕਦੇ ਕਲਗੀਧਰ ਪਾਤਸ਼ਾਹ ਜੀ ਦੁਸ਼ਟ ਦਮਨ ਦੇ ਰੂਪ ਵਿੱਚ ਬੈਠ ਕੇ ਤਪ ਕਰਦੇ ਸਨ। ਇਹ ਜਗ੍ਹਾ ਛੋਟੀ ਜਿਹੀ ਹੈ, ਪਰ ਸੰਗਤਾਂ ਇੱਥੇ ਨਮਸਕਾਰ ਕਰਦੀਆਂ ਹਨ। ਮੇਨ ਇਤਿਹਾਸਕ ਸਥਾਨ ਹੇਮਕੁੰਟ ਸਾਹਿਬ ਦਾ ਇਹ ਹੈ। ਸੰਗਤਾਂ ਦਾ ਜ਼ਿਆਦਾ ਇਕੱਠ ਹੋਣ ਕਰਕੇ ਉੱਪਰ ਦਰਬਾਰ ਖੁੱਲ੍ਹਾ ਬਣਾ ਦਿੱਤਾ ਗਿਆ ਹੈ, ਜੋ ਸੰਗਤਾਂ ਅਜੋਕੇ ਸਮੇਂ ਵਿੱਚ ਦਰਸ਼ਨ ਕਰਦੀਆਂ ਹਨ। ਪਰ ਤਪ ਸਥਾਨ ਦਾ ਮੇਨ ਸਥਾਨ ਉਹੀ ਹੈ, gurdwara ਹੇਮਕੁੰਟ ਸਾਹਿਬ ਦੇ ਅੰਦਰ ਹੇਠਾਂ ਬਣਿਆ ਹੋਇਆ ਉਹ ਕਮਰਾ ਜਿਸ ਜਗ੍ਹਾ ਦੇ ਉੱਤੇ ਪਾਲਕੀ ਸਾਹਿਬ ਪਈ ਹੋਈ ਹੈ। ਗੁਰੂ ਦਰਬਾਰ ਦੇ ਵਿੱਚ ਜਦੋਂ ਪ੍ਰਵੇਸ਼ ਕਰਦੇ ਹਾਂ ਤੇ ਸਰੋਵਰ ਵਾਲੀ ਸਾਈਡ ਤੋਂ ਖੱਬੇ ਹੱਥ ਆਪ ਜੀ ਨੂੰ ਇਸ ਸਥਾਨ ਦੇ ਦਰਸ਼ਨ ਹੋਣਗੇ। ਇਸ ਸਥਾਨ ਦੇ ਦਰਸ਼ਨ ਤੋਂ ਬਾਅਦ ਆਪ ਜੀ ਨੇ ਮੇਨ ਦਰਬਾਰ ਵੱਲ ਨੂੰ ਚਾਲੇ ਪਾਣੇ ਹਨ। ਸੰਗਤਾਂ ਦੀ ਭੀੜ ਹੋਣ ਕਰਕੇ ਇੱਥੇ ਥੋੜ੍ਹੀ ਜਿਹੀ ਲਾਈਨ ਲੱਗੀ ਹੁੰਦੀ ਹੈ। ਸੰਗਤਾਂ ਆਪੋ ਆਪਣੀ ਵਾਰੀ ਦੀ ਇੰਤਜ਼ਾਰ ਕਰਦੀਆਂ ਹੋਈਆਂ ਨਾਮ ਜਪਦੀਆਂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਉਚਾਰੀ ਹੋਈ ਬਾਣੀ ਚੌਪਈ ਸਾਹਿਬ ਦਾ ਪਾਠ ਕਰਦੀਆਂ ਹਨ, ਕੋਈ ਮੂਲ ਮੰਤਰ ਕਰਦਾ ਹੈ। ਇੱਥੋਂ ਆਪਣੀ ਵਾਰੀ ਦੀ ਉਡੀਕ ਕਰਦੇ ਹੋਏ ਜਦੋਂ ਪੌੜੀਆਂ ਚੜ੍ਹ ਕੇ ਮੇਨ ਦਰਬਾਰ ਵਿੱਚ ਪਹੁੰਚਦੇ ਹਨ ਤਾਂ ਉੱਥੋਂ ਦਾ ਦਿਲਕਸ਼ ਨਜ਼ਾਰਾ ਦੇਖ ਕੇ ਨਿਹਾਲ ਨਿਹਾਲ ਹੋ ਜਾਂਦੇ ਹਨ। ਸੋਹਣਾ ਦਰਬਾਰ, ਸੋਹਣੇ ਗੁਰੂ ਸਾਹਿਬ ਜੀ ਦੇ ਸਿੰਘਾਸਨ ਮਨ ਨੂੰ ਮੋਹ ਲੈਂਦੇ ਹਨ। ਇਸ ਜਗ੍ਹਾ ਦੇ ਉੱਤੇ ਸੰਗਤਾਂ ਆਪਣੇ ਮਨ ਦੀਆਂ ਮੁਰਾਦਾਂ ਮੁਤਾਬਕ, ਆਪਣੇ ਮਨ ਦੀਆਂ ਭਾਵਨਾ ਮੁਤਾਬਕ ਅਰਦਾਸ ਕਰਦੀਆਂ ਹਨ, ਗੁਰੂ ਸਾਹਿਬ ਜੀ ਅੱਗੇ ਜੋਦੜੀ ਕਰਦੀਆਂ ਹਨ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੀਆਂ ਹਨ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਸਾਨੂੰ ਇਸ ਜਗ੍ਹਾ ਦੇ ਉੱਤੇ ਲੈ ਕੇ ਆਂਦਾ ਹੈ, ਅਸੀਂ ਤਾਂ ਇਸ ਜਗ੍ਹਾ ਤੇ ਆ ਹੀ ਨਹੀਂ ਸਕਦੇ, ਆਪ ਜੀ ਹੀ ਹਿੰਮਤ ਬਖਸ਼ਦੇ ਹੋ। ਸੱਚੇ ਪਾਤਸ਼ਾਹ ਜੀ, ਜੋ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਆ, ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਸੱਚੇ ਪਾਤਸ਼ਾਹ ਜੀ। ਗੁਰੂ ਸਾਹਿਬ ਜੀ ਦਾ ਬਾਣੀ ਦਾ ਵਿਸਮਾਦ ਕੀਰਤਨ ਇੱਥੇ ਚੱਲਦਾ ਹੁੰਦਾ ਹੈ, ਬੜਾ ਹੀ ਆਨੰਦ ਮਿਲਦਾ ਹੈ ਗੁਰੂ ਸਾਹਿਬ ਜੀ ਦੀ ਬਾਣੀ ਸੁਣ ਕੇ। ਕੁਝ ਸਮਾਂ ਗੁਰੂ ਦਰਬਾਰ ਵਿੱਚ ਬੈਠ ਕੇ ਸੰਗਤਾਂ ਗੁਰਦੁਆਰੇ ਸਾਹਿਬ ਤੋਂ ਬਾਹਰ ਆਉਂਦੀਆਂ ਹਨ। ਬਾਹਰ ਕੁਦਰਤੀ ਨਜ਼ਾਰਿਆਂ ਦੀ ਦਿੱਖ ਆਪ ਜੀ ਦਾ ਮਨ ਮੋਹ ਲੈਂਦੀ ਹੈ। ਸੰਗਤਾਂ ਕੁਝ ਪਲ ਇੱਧਰ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਆਸ-ਪਾਸ ਹਰ ਜਗ੍ਹਾ ਨੂੰ ਦਰਸ਼ਨ ਕਰਕੇ, ਦੇਖ ਕੇ ਨਿਹਾਲ ਹੁੰਦੀਆਂ ਹਨ। ਫਿਰ ਆਪ ਫਿਰ ਬੇਅੰਤ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਕੋਲ ਬਣੇ ਹੋਏ ਲੰਗਰ ਹਾਲ ਵਿੱਚ ਬੈਠ ਕੇ ਚਾਹ ਪਾਣੀ ਛਕਦੀਆਂ ਹਨ, ਖਿਚੜੀ ਦਾ ਪ੍ਰਸ਼ਾਦ ਛਕਦੀਆਂ ਹਨ ਤੇ ਬੇਅੰਤ ਸੰਗਤਾਂ ਬਾਹਰ ਧੁੱਪ ਦੇ ਵਿੱਚ ਜ਼ਮੀਨ 'ਤੇ ਹੀ ਬੈਠ ਕੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਆਨੰਦ ਮਾਣਦੀਆਂ ਹਨ। ਸਪਤ ਸ੍ਰਿੰਗ ਦੇ ਵਿਚਕਾਰ ਬਣਿਆ ਹੋਇਆ ਝੀਲ ਦੇ ਕਿਨਾਰੇ ਤੇ ਗੁਰੂ ਸਾਹਿਬ ਜੀ ਦਾ ਇਹ ਇਤਿਹਾਸਕ gurdwara ਦਰਸ਼ਨ ਕਰਕੇ ਮਨ ਨਿਹਾਲ ਨਿਹਾਲ ਹੋ ਜਾਂਦਾ ਹੈ। ਇੰਨਾ ਸੋਹਣਾ ਸਥਾਨ ਹੈ, ਮਨ ਨੂੰ ਬਾਰ-ਬਾਰ ਖਿੱਚ ਪੈਂਦੀ ਹੈ ਕਿ ਇਸ ਸਥਾਨ ਦੇ ਦਰਸ਼ਨ ਕਰੀਏ। ਆਪ ਜੀ ਨੂੰ ਇਹ ਸਾਰੀ ਯਾਤਰਾ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ। ਗੁਰੂ ਸਾਹਿਬ ਜੀ ਦੇ ਇਸ ਸੋਹਣੇ ਦਰਬਾਰ ਦੇ ਦਰਸ਼ਨ ਕਰਕੇ, ਹੇਮਕੁੰਟ ਚੋਟੀ ਦੇ ਉੱਤੇ ਝੁੱਲਦੇ ਸੱਤ ਨਿਸ਼ਾਨ ਸਾਹਿਬਾਂ ਦੇ ਦਰਸ਼ਨ ਕਰਕੇ, ਝੀਲ ਦੇ ਕਿਨਾਰੇ ਇੱਕ ਅਨੋਖਾ gurdwara ਦਰਸ਼ਨ ਕਰਕੇ, ਗੁਰੂ ਸਾਹਿਬ ਜੀ ਦੀ ਮਿੱਠੀ ਬਾਣੀ ਚੱਲਣ ਦੇ ਵੱਖਰੇ ਆਨੰਦ ਦੇ ਦਰਸ਼ਨ ਕਰਕੇ, ਕੁਦਰਤ ਦੇ ਇੱਥੋਂ ਹਰ ਇੱਕ ਨਜ਼ਾਰੇ ਦੇ ਦਰਸ਼ਨ ਕਰਕੇ ਆਪ ਜੀ ਦੇ ਮਨ ਵਿੱਚ ਵੀ ਖਾਹਿਸ਼ ਹੋਏਗੀ ਕਿ ਜ਼ਰੂਰ hemkunt sahib ਦਰਸ਼ਨ ਕਰਨੇ ਚਾਹੀਦੇ ਹਨ। ਸੋ ਸੰਗ ਸਾਧ ਸੰਗਤ ਜੀ, ਜ਼ਰੂਰ ਕਰੋ, ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰੋ ਕਿ ਸੱਚੇ ਪਾਤਸ਼ਾਹ ਜੀ ਸਾਨੂੰ ਅਗਲੇ ਸਾਲ ਜਾਂ ਇਸ ਸਾਲ ਹੀ ਸਾਨੂੰ ਕਿਰਪਾ ਕਰਕੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਨਿਹਾਲ ਕਰ ਦਿਓ। ਖੁਦ ਦਰਸ਼ਨ ਕਰੋ ਅਤੇ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਦਰਸ਼ਨ ਕਰਵਾਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੁੜੇ ਰਹੋ Sarwan Singh Nirwair Khalsa ਦੇ YouTube channel ਦੇ ਨਾਲ। ਆਪ ਜੀ ਨੂੰ ਇਸ ਤੋਂ ਅਗਲੇ ਪਾਰਟ ਵਿੱਚ ਕਿਸੇ ਹੋਰ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਵਾਵਾਂਗੇ ਅਤੇ ਉੱਥੋਂ ਬਾਰੇ ਸਹੀ ਜਾਣਕਾਰੀ ਦੇਵਾਂਗੇ ਜੀ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।